Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਜਿਹੜੇ ਅਸਾਈਲਮ ਦੇ ਰੂਲ, ਸ਼ਰਨਾਰਥੀ ਦੇ ਰੂਲ, ਅਸਾਈਲਮ ਸੀਕਰ ਜਿਹੜੇ ਨੇ, ਰਿਫਿਊਜੀ ਨੇ, ਜਾਂ ਕੋਈ ਬੰਦਾ ਬਾਰਡਰ ਦੇ ਉੱਤੇ ਜਾ ਕੇ ਕਹਿ ਦਿੰਦਾ ਵੀ ਭਾਈ ਮੈਨੂੰ ਫਲਾਣੇ ਦੇਸ਼ ਦੇ ਵਿੱਚ ਖਤਰਾ ਆ ਤੇ ਇਸ ਕਰਕੇ ਤੁਸੀਂ ਮੈਨੂੰ ਪਨਾਹ ਦੇ ਦਿਓ, ਮਨੁੱਖੀ ਅਧਿਕਾਰਾਂ ਦੇ ਤਹਿਤ ਉਸ ਦੇਸ਼ ਨੂੰ ਪਨਾਹ ਦੇਣੀ ਪੈਂਦੀ ਆ। ਅਮਰੀਕਾ ਦੀ ਸਰਕਾਰ ਨੇ ਹੁਣ ਨਵਾਂ ਨਿਯਮ ਇੰਟਰੋਡਿਊਸ ਕਰ ਦਿੱਤਾ ਆ ਤੇ ਉਹਦਾ ਅਸਰ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਲੋਕਾਂ ਨੂੰ ਸਿੱਧਾ ਪਊਗਾ। ਪਹਿਲਾਂ ਕੋਈ ਬੰਦਾ ਉੱਥੇ ਜਾਂਦਾ ਸੀ ਬਾਰਡਰ ਦੇ ਉੱਤੇ ਜਾਂ ਉਹ ਜਦੋਂ ਕ੍ਰਾਸ ਕਰਦਾ ਸੀ ਤਾਂ ਉਹਦੇ ਵਕੀਲ ਦੇ ਨਾਲ ਗੱਲਬਾਤ ਕਰਨ ਦੇ ਲਈ ਕਾਫੀ ਸਮਾਂ ਦਿੱਤਾ ਜਾਂਦਾ ਸੀ। ਹੁਣ ਇਹਨਾਂ ਨੇ ਘਟਾ ਦਿੱਤਾ ਕਿ ਜੇ ਤੁਸੀਂ ਬਾਰਡਰ ਕੈਨੇਡਾ ਤੋਂ ਕ੍ਰਾਸ ਕਰਕੇ ਦੂਜੇ ਪਾਸੇ ਜਾਂਦੇ ਆ, ਉਹਦਾ ਸਮਾਂ ਘਟਾ ਦਿੱਤਾ। ਜਿਹੜਾ ਬੰਦਾ ਅਸਾਈਲਮ ਲੈਣਾ ਚਾਹੁੰਦਾ ਹੈ ਉਹਦੇ ਕੋਲੇ ਚਾਰ ਘੰਟੇ ਆਏ ਕਹਿੰਦੇ ਸਿਰਫ ਕਿ ਤੂੰ ਆਪਣੇ ਵਕੀਲ ਨਾਲ ਗੱਲ ਕਰ ਲਾ। ਪਹਿਲਾਂ ਚੌਵੀ ਘੰਟੇ ਹੁੰਦੇ ਸੀ, ਚੌਵੀ ਘੰਟੇ ਦਾ ਟਾਈਮ ਦਿੰਦੇ ਸੀ, ਹੁਣ ਇਹ ਕਹਿੰਦੇ ਚਾਰ ਘੰਟੇ ਆ, ਚਾਰ ਘੰਟੇ ਦੇ ਵਿੱਚ ਗੱਲ ਕਰਕੇ ਆਪਣਾ ਕੋਈ ਨਾ ਕੋਈ ਨਿਬੇੜ ਜਿਹੜਾ ਕਰ ਲਓ। ਤੀਜਾ ਜਿਹੜਾ ਇਸ ਵੇਲੇ ਹੈਗਾ ਆ ਕਿ ਸੇਫ ਥਰਡ ਕੰਟਰੀ ਐਗਰੀਮੈਂਟ ਦਾ ਜ਼ਿਕਰ ਚੱਲ ਰਿਹਾ। ਇਹ ਰੂਲ ਇਹ ਆ, ਇਸ ਰੂਲ ਦੇ ਤਹਿਤ ਕਹਿੰਦੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਸਮਝੌਤਾ ਹੋਇਆ ਆ ਕਿ ਜਿਹੜਾ ਅਸਾਈਲਮ ਸੀਕਰ ਆ, ਜਿਹੜਾ ਬੰਦਾ ਰਿਫਿਊਜੀ, ਜਿਹੜਾ ਬੰਦਾ ਸ਼ਰਨਾਰਥੀ ਇੱਥੇ ਆ ਕੇ ਬਣਨਾ ਚਾਹੁੰਦਾ, ਉਹ ਪਹਿਲਾਂ ਜਿਹੜੇ ਦੇਸ਼ ਦੇ ਵਿੱਚ ਗਿਆ ਉੱਥੇ ਲਵੇ। ਮਤਲਬ ਮੰਨ ਲਓ ਕਿਸੇ ਨੂੰ ਇੱਕ ਦੇਸ਼ ਦੇ ਵਿੱਚੋਂ ਇੰਡੀਆ, ਬੰਗਲਾਦੇਸ਼ ਜਾਂ ਕਿ ਸੀਰੀਆ, ਕਿਤੇ ਵੀ ਉਹਨੂੰ ਚਾਹੀਦੀ, ਉਹ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਆ ਗਿਆ, ਕੈਨੇਡਾ ਦੇ ਵਿੱਚ ਆ ਗਿਆ, ਤੇ ਹੁਣ ਉਹ ਪਹਿਲਾਂ ਕੈਨੇਡਾ ਆ ਗਿਆ ਜਾਂ ਕੋਈ ਵਿਜ਼ਟਰ ਵੀਜ਼ਾ ਲੈ ਕੇ ਕੈਨੇਡਾ ਆ ਗਿਆ ਤੇ ਕੈਨੇਡਾ ਆ ਕੇ ਵੀਜ਼ਾ ਲੈ ਕੇ ਹੁਣ ਉਹ ਨਿਕਲਣਾ ਚਾਹੁੰਦਾ ਅਮਰੀਕਾ ਨੂੰ, ਤੇ ਅਮਰੀਕਾ ਦੇ ਬਾਰਡਰ ਦੇ ਉੱਤੇ ਜਾ ਕੇ ਕਹਿ ਦੇਵੇ ਕਿ ਮੈਨੂੰ ਜੀ ਫਲਾਣੇ ਦੇਸ਼ ਦੇ ਵਿੱਚ ਖਤਰਾ, ਇੱਦਾਂ ਨਹੀਂ। ਜਿਹੜਾ ਬੰਦਾ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਐਂਟਰ ਹੋ ਗਿਆ ਉੱਥੇ ਆ ਕੇ ਉਹ ਆਪਣਾ ਜਿੱਥੇ ਉਹਦੀ ਅਰਾਈਵਲ ਆ, ਜਿੱਥੇ ਉੱਥੇ ਆ ਕੇ ਅਪਲਾਈ ਕਰੇ ਉਹ ਆਪਣਾ ਅਸਾਈਲਮ ਨੂੰ, ਨਾ ਕਿ ਅੱਗੇ ਜਾ ਕੇ। ਸੋ ਇਹਦੇ ਤਹਿਤ ਵੀ ਹੁਣ ਸਿੱਧਾ ਹੋ ਜਾਣਾ ਵੀ ਜੇ ਤੁਸੀਂ ਲੰਘ ਕੇ ਕੈਨੇਡਾ ਦੇ ਵਿੱਚ ਹੀ ਅਮਰੀਕਾ ਨੂੰ ਆ ਗਏ ਆ ਤੇ ਤੁਹਾਨੂੰ ਖਤਰਾ ਉੱਥੇ ਵੀ ਓਨਾ ਹੀ ਸੀ, ਉੱਥੇ ਅਪਲਾਈ ਕਰੋ। ਦੂਜਾ ਇਹਨਾਂ ਨੇ ਕਿਹਾ ਆ ਕਿ ਜਿਹੜੇ ਬਾਰਡਰ ਆਫੀਸਰ ਆ ਉਹ ਹੁਣ ਜਿਹੜੇ ਤੁਹਾਡੇ ਜਿਹੜੇ ਕਾਗਜ਼ ਪੱਤਰ ਤੁਹਾਡੇ ਕੋਲ ਹੈਗੇ ਆ ਜਦੋਂ ਤੁਸੀਂ ਉੱਥੇ ਪਹੁੰਚੇ ਆ ਉਹ ਹੀ ਦੇਖਣਗੇ, ਤੇ ਉਹ ਤੋਂ ਬਾਅਦ ਦੇ ਨਹੀਂ ਵੀ ਤੁਸੀਂ ਕਹਿ ਦੋਗੇ ਜੀ ਅਸੀਂ ਤੁਹਾਨੂੰ ਫਲਾਣਾ ਕਰ ਦਿੰਦੇ, ਚਿੱਠੀ ਲਿਆ ਦਿੰਦੇ, ਉਹ ਕਰ ਦਿੰਦੇ, ਉਹ ਬਾਅਦ ਦੀਆਂ ਗੱਲਾਂ ਨੇ। ਕਹਿੰਦੇ ਜਦੋਂ ਤੁਸੀਂ ਇਸ ਵੇਲੇ ਲੈਣ ਲੱਗੇ ਆ, ਪਨਾਹ ਲੈਣ ਲੱਗੇ ਆ, ਜੋ ਕੁਝ ਤੁਹਾਡੇ ਕੋਲ ਜਿਹੜੇ ਕਾਗਜ਼ ਪੱਤਰ ਹੈਗੇ ਸਾਡਾ ਇਹਦੇ ਨਾਲ ਹੀ ਮਤਲਬ ਆ, ਅਸੀਂ ਇਹੀ ਦੇਖਾਂਗੇ। ਸੋ ਇਹਦੇ ਉੱਤੇ ਜਿਹੜਾ ਕੰਸਰਨ ਉਹ ਰੇਜ਼ ਕੀਤਾ ਗਿਆ ਆ। ਐਕਸਪਰਟ ਜਿਹੜੇ ਇਸ ਗੱਲ ਤੋਂ ਚਿੰਤਤ ਨੇ ਕਿ ਜਿਹੜੀ ਇਹ ਤਬਦੀਲੀ ਆ ਇਹਦੇ ਨਾਲ ਕਈ ਸੈਂਕੜੇ ਜਿਹੜੇ ਪਨਾਹ ਲੈਣਾ ਚਾਹੁੰਦੇ ਆ ਉਹਨਾਂ ਨੂੰ ਫੇਅਰ ਟਰੀਟਮੈਂਟ ਨਹੀਂ ਮਿਲਣੀ, ਮਤਲਬ ਉਹਨਾਂ ਨੂੰ ਜਿਹੜਾ ਪੂਰਾ ਕਹਿ ਲਓ ਕਿ ਨਹੀਂ ਮਿਲਣਾ ਜਿਸ ਕਿਸਮ ਦਾ ਉਹ ਮਤਲਬ ਵਰਤਾਅ ਉਹਨਾਂ ਨਾਲ ਹੋਣਾ ਚਾਹੀਦਾ ਆ।
ਕਾਨੂੰਨੀ ਦਿੱਕਤਾਂ ਬਹੁਤ ਨੇ। ਕੁਛ ਕੁ ਜਿਹੜੇ ਮਾਹਰ ਆ, ਉਹ ਇਹ ਮੰਨਦੇ ਆ ਕਿ ਜਿਹੜਾ ਨਵਾਂ ਨਿਯਮ ਇਹਨਾਂ ਨੇ ਲਾਗੂ ਕੀਤਾ ਆ, ਇਹ ਇੰਟਰਨੈਸ਼ਨਲ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਕਾਨੂੰਨਾਂ ਦੇ ਨਾਲ ਮੇਲ ਹੀ ਨਹੀਂ ਖਾਂਦਾ, ਵੀ ਅਸਾਈਲਮ ਸੀਕਰਸ ਦੇ ਜਿਹੜੇ ਹੈਗੇ ਆ, ਅਸਾਈਲਮ ਸੀਕਰ ਨੂੰ ਤਾਂ ਮਤਲਬ ਉੱਥੇ ਪਨਾਹ ਦੇਣੀ ਚਾਹੀਦੀ ਹੈ ਜੋ ਮਰਜ਼ੀ ਆ, ਤੇ ਇਹ ਉਹਦੇ ਕਿਤੇ ਪਿੱਛੇ ਜਿਹੜਾ ਰਹਿ ਜਾਊਗਾ। ਦੂਜਾ ਇਹ ਆ ਕਿ ਜਿਹੜੀਆਂ ਇਹ ਤਬਦੀਲੀਆਂ ਆ, ਇਹ ਇੱਕ ਵੱਡੇ ਬਾਰਡਰ ਪਾਲਿਸੀ ਦਾ ਅਮਰੀਕਾ ਦਾ ਹਿੱਸਾ ਆ, ਜਿਹੜੀਆਂ ਰਾਸ਼ਟਰਪਤੀ ਬਾਈਡਨ ਨੇ ਲਾਗੂ ਕੀਤੀਆਂ ਖਾਸ ਤੌਰ ਦੇ ਉੱਤੇ ਮੈਕਸੀਕੋ ਬਾਰਡਰ ਦੇ ਲਈ। ਪਰ ਹੁਣ ਮੁੱਖ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਜਦੋਂ ਕੋਈ ਬੰਦਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੜਦਾ ਜਾਂ ਉੱਥੇ ਆ ਕੇ ਪਨਾਹ ਲੈਂਦਾ, ਤਾਂ ਉੱਧਰਲੇ ਬਾਰਡਰ ਤੋਂ ਆਉਂਦਾ। ਪਰ ਹੁਣ ਕਿਉਂਕਿ ਬਾਰਡਰ ਦੇ ਉੱਤੇ ਨਿਯਮ ਇਹਨਾਂ ਨੇ ਲਾਗੂ ਕਰ ਦਿੱਤੇ ਸਾਰਿਆਂ ਦੇ ਉੱਤੇ, ਇਹਦਾ ਅਸਰ ਕੈਨੇਡਾ ਵਾਲੇ ਤੇ ਵੀ ਪਊਗਾ। ਦੂਜਾ ਮਸਲਾ ਇਹ ਆ ਕਿ ਵਾਧਾ ਬਹੁਤ ਹੋਇਆ ਜਿਹੜੇ ਲੋਕ ਅਮਰੀਕਾ ਦੇ ਵਿੱਚ ਕੈਨੇਡਾ ਤੋਂ ਆ ਰਹੇ ਆ। ਕੈਨੇਡਾ ਦੇ ਵਿੱਚ ਹੁਣ ਥੋੜ੍ਹਾ ਜਿਹਾ ਪੱਕਾ ਹੋਣਾ ਜਦੋਂ ਦਾ ਔਖਾ ਹੋਇਆ, ਲੋਕ ਬਾਰਡਰ ਟੱਪ ਕੇ ਉੱਧਰ ਜਾਣ ਲੱਗ ਪਏ। ਕਈ ਇਹ ਗੱਲਾਂ ਬਾਤਾਂ ਸਾਹਮਣੇ ਆਈਆਂ ਵੀ ਦਸ ਦਸ ਹਜ਼ਾਰ ਡਾਲਰ ਦੇ ਵਿੱਚ ਬਾਰਡਰ ਟਪਾਈ ਜਾਂਦੇ ਆ, ਜਾਂ ਪਿੱਛੇ ਜਿਹੇ ਟ੍ਰੇਨ ਦੇ ਵਿੱਚੋਂ ਲੋਕ ਫੜੇ ਉਹਨਾਂ ਨੇ, ਟ੍ਰੇਨ ਦੇ ਵਿੱਚ ਜਾ ਰਹੇ ਉੱਧਰ ਨੂੰ ਦੋ ਨੰਬਰ ਦੇ ਵਿੱਚ, ਉਹ ਵੀ ਬਾਰਡਰ ਦੇ ਉੱਤੇ ਫੜੇ ਗਏ। ਸੋ ਇਹਦਾ ਪੋਲੀਟੀਕਲ ਪ੍ਰੈਸ਼ਰ ਵੀ ਆ। ਅਮਰੀਕਾ ਦੇ ਜਿਹੜੇ ਲੀਡਰ ਨੇ, ਪਾਰਟਿਕੂਲਰਲੀ ਜਿਹੜੇ ਰਿਪਬਲਿਕਨਸ ਨੇ, ਉਹ ਇਸ ਗੱਲ ਦੇ ਨਾਲ ਬਹੁਤ ਚਿੰਤਤ ਨੇ ਕਿ ਜਿਹੜੀ ਬਾਰਡਰ ਦੇ ਉੱਤੇ ਸਿਕਿਉਰਿਟੀ ਆ, ਉਹ ਜ਼ਿਆਦਾ ਹੋਣੀ ਚਾਹੀਦੀ ਆ। ਹੁਣ ਜਦੋਂ ਉਹ ਕਹਿੰਦੇ ਆ ਕਿ ਬਾਰਡਰ ਦੇ ਉੱਤੋਂ ਬੰਦੇ ਅੰਨੇ ਵਾਹ ਲੰਘੀ ਆਉਂਦੇ ਆ, ਜਿਹੜੇ ਡੋਨਲਡ ਟਰੰਪ ਨੇ ਐਲਨ ਮਸਕ ਦੇ ਨਾਲ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਤੇ ਉਹਨਾਂ ਨੇ ਕਹਿ ਦਿੱਤਾ ਕਿ ਵੀਹ ਮਿਲੀਅਨ ਆਏ ਆ ਤੇ ਕਿੰਨੇ ਮਿਲੀਅਨ ਮਹੀਨੇ 'ਚ ਲੰਘ ਜਾਂਦਾ। ਹਾਲਾਂਕਿ ਸੀ ਉਹ ਝੂਠ ਗੱਪ ਸੀਗੀ, ਪਰ ਸੱਚ ਆ ਇਹ ਵੀ ਮਿਲੀਅਨਸ ਦੇ ਵਿੱਚ ਲੋਕ ਪਹਿਲਾਂ ਬੈਠੇ ਆ ਇੱਥੇ, ਗਿਣਤੀ ਭਾਵੇਂ ਉਹਨਾਂ ਦੀ ਹੈ ਨਹੀਂ। ਸੋ ਜਦੋਂ ਹੁਣ ਉਹ ਕਹਿ ਰਹੇ ਆ ਤੇ ਉਹ ਟਾਰਗੇਟ ਸਿੱਧਾ ਰਿਪਬਲਿਕਨ ਇਹਦੇ ਦੇ ਡੈਮੋਕਰੈਟਸ ਦੇ ਉੱਤੇ ਆ। ਜੇ ਉਹ ਕਹਿੰਦੇ ਸਖਤ ਆ ਤੇ ਇਹਨਾਂ ਨੂੰ ਚਾਹ ਜਾਂ ਨਾ ਚਾਹ ਕੇ ਸਖਤੀ ਕਰਨੀ ਪੈਣੀ ਆ। ਸੋ ਉਹ ਸਖਤੀ ਦਾ ਹਿੱਸਾ ਇੱਧਰਲੇ ਪਾਸੇ ਆ ਤੇ ਇਹਦਾ ਵੀ ਅਸਰ ਉੱਧਰਲੇ ਪਾਸੇ ਪੈ ਰਿਹਾ। ਜਿਹੜੇ ਮਾਹਰ ਇਸ ਗੱਲ ਦੇ ਨਾਲ ਸਹਿਮਤ ਹੋਇਆ ਕਿ ਸਰਕਾਰ ਨੂੰ ਬਾਰਡਰ ਇਸ਼ੂਜ਼ ਮੈਨੇਜ ਕਰਨੇ ਚਾਹੀਦੇ ਆ। ਨਵਾਂ ਜਿਹੜਾ ਨਿਯਮ ਆ, ਇਹਦੇ ਨਾਲ ਜਿਹੜੇ ਇਹ ਪਨਾਹ ਲੈਣ ਵਾਲੇ ਆ, ਇਹਨਾਂ ਨੂੰ ਪੂਰਾ ਟਾਈਮ ਨਹੀਂ ਮਿਲੂਗਾ ਜਿੰਨਾ ਟਾਈਮ ਇਹਨਾਂ ਨੂੰ ਅਸਲ ਦੇ ਵਿੱਚ ਚਾਹੀਦਾ ਆ। ਉਹ ਟਾਈਮ ਦੇ ਵਿੱਚ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਦਿੱਕਤ ਹੋ ਸਕਦੀ ਹੈ ਤੇ ਆਪਣਾ ਕੇਸ ਚੰਗੀ ਤਰ੍ਹਾਂ ਉੱਥੇ ਪੇਸ਼ ਨਹੀਂ ਕਰ ਸਕਦੇ, ਇਹਦੇ ਵਿੱਚ ਸਮੱਸਿਆ ਆ ਸਕਦੀ ਵੀ ਇਹਦਾ ਕੁਛ ਨਾ ਕੁਛ ਕੀਤਾ ਜਾਵੇ। ਪਰ ਇਹ ਇੱਕ ਬੜੀ ਧਿਆਨ ਰੱਖਣ ਯੋਗ ਗੱਲ ਆ ਕਿ ਸਰਕਾਰ ਨੇ ਇਹ ਨਿਯਮ ਹੁਣ ਬਦਲ ਦਿੱਤੇ ਆ। ਅਗਲੀ ਗੱਲਬਾਤ, ਜਿਹੜੇ ਕੈਨੇਡਾ ਦੇ ਪੁਲਿਸ ਚੀਫ ਨੇ, ਇਹ ਇਕੱਠੇ ਹੋਏ ਨੇ ਆਪਸ ਦੇ ਵਿੱਚ ਤੇ ਉਹ ਇਹ ਕਹਿ ਰਹੇ ਆ ਕਿ ਜਿਹੜੇ ਪ੍ਰੋਟੈਸਟ ਹੁੰਦੇ ਕੈਨੇਡਾ ਦੇ ਵਿੱਚ, ਧਰਨੇ ਮੁਜ਼ਾਹਰੇ ਹੁੰਦੇ ਆ, ਬਹੁਤ ਜ਼ਿਆਦਾ ਹੋ ਰਹੇ ਆ ਤੇ ਇਹ ਇੱਕ ਮਤਲਬ ਗੁੰਝਲਦਾਰ ਚੀਜ਼ ਬਣ ਗਈ ਹੈ। ਪਹਿਲਾਂ ਤਾਂ ਸਿੱਧਾ ਹੁੰਦਾ ਸੀ ਨਾ ਵੀ ਫਲਾਣੀ ਥਾਂ ਤੇ ਸਰਕਾਰ ਨੇ ਗਲਤ ਕੀਤਾ, ਲੋਕ ਧਰਨਾ ਦੇਣ ਆ ਗਏ, ਉਹਦਾ ਸਿੱਧਾ। ਹੁਣ ਤੇ ਦੁਨੀਆ ਦੇ ਕਿਸੇ ਦੇ ਹਿੱਸੇ ਦੇ ਵਿੱਚ ਵੀ ਕੁਛ ਹੋ ਜੇ, ਉਹਦਾ ਅਸਰ ਇੱਥੇ ਹੁੰਦਾ।
ਫਲਸਤੀਨ 'ਚ ਕੀ ਹੋਇਆ, ਕਿੱਥੇ ਕੀ ਹੁੰਦਾ, ਕਿਹੜੇ ਦੇਸ਼ 'ਚ ਕੀ ਹੁੰਦਾ, ਉਹਦੇ ਧਰਨੇ ਮੁਜ਼ਾਹਰੇ ਇੱਥੇ ਹੁੰਦੇ ਹੁੰਦੇ ਕੈਨੇਡਾ 'ਚ। ਤੇ ਉਹ ਕਹਿੰਦੇ ਹੁਣ ਸਾਨੂੰ ਦੋਹਰੀਆਂ ਸਮੱਸਿਆ ਨਾਲ ਨਜਿੱਠਣਾ ਪੈਂਦਾ। ਇੱਕ ਤਾਂ ਡੋਮੈਸਟਿਕ ਇਸ਼ੂਜ਼ ਤੇ ਹੈਗੇ ਹੀ ਆ, ਦੂਜਾ ਗਲੋਬਲ ਜਿਹੜੇ ਇਸ਼ੂਜ਼ ਨੇ ਉਹਦਾ ਅਸਰ ਵੀ ਇੱਥੇ ਪੈਂਦਾ। ਉੱਤੇ ਸਾਡੇ ਕੋਲੇ ਉਹ ਕਹਿੰਦੇ ਬਹੁਤਾ ਹਿਸਾਬ ਕਿਤਾਬ ਹੈ ਨਹੀਂਗਾ, ਰਿਸੋਰਸਸ ਹੈ ਨਹੀਂ ਸਾਡੇ ਕੋਲੇ ਵੀ ਇੰਨੇ ਧਰਨੇ ਮੁਜ਼ਾਹਰਿਆਂ ਨਾਲ ਨਜਿੱਠ ਸਕੀਏ। ਜਿਹੜੇ ਪੁਲਿਸ ਚੀਫਸ ਨੇ, ਇਹ ਪੁਲਿਸ ਦੇ ਮੁਖੀ ਜਿਹੜੇ ਵੱਖ-ਵੱਖ ਨੇ, ਉਹਨਾਂ ਨੇ ਇਸ ਗੱਲ ਪ੍ਰਤੀ ਆਪਣੀ ਚਿੰਤਾ ਪ੍ਰਗਟ ਕੀਤੀ ਆ ਕਿ ਇਹ ਇੱਕ ਅਨਸਸਟੇਨੇਬਲ ਡਿਮਾਂਡ ਆ। ਜਿਸ ਤਰੀਕੇ ਦੇ ਨਾਲ ਪੁਲਿਸਿੰਗ ਦੇ ਜਿਹੜੇ ਇਹ ਰਿਸੋਰਸਸ ਇੱਥੇ ਹੈਗੇ ਆ, ਉਹ ਕਹਿੰਦੇ ਸਾਨੂੰ ਮਦਦ ਚਾਹੀਦੀ ਆ। ਇਹ ਜਿਹੜੇ ਮੁਖੀ ਨੇ ਪੁਲਿਸ ਦੇ ਵੱਖ-ਵੱਖ ਵਿਭਾਗਾਂ ਦੇ, ਇਹਨਾਂ ਨੇ ਹਰ ਲੈਵਲ ਦੇ ਉੱਤੇ ਸਰਕਾਰ ਨੂੰ ਕਿਹਾ ਕਿ ਸਾਨੂੰ ਫਾਈਨੈਂਸ਼ੀਅਲ ਪੈਸਾ ਧੇਲਾ ਵੀ ਦਿਓ ਤੇ ਫਾਈਨੈਂਸ਼ੀਅਲ ਸਪੋਰਟ ਵੀ ਦਿਓ ਤੇ ਸਾਨੂੰ ਮੋਰਲ ਸਪੋਰਟ ਵੀ ਦਿਓ, ਤਾਂ ਕਿ ਅਸੀਂ ਜਿਹੜੀ ਇਹ ਮੰਗ ਆ ਇਹਦੇ ਨਾਲ ਸਿੱਝ ਸਕੀਏ। ਟੋਰਾਂਟੋ ਦਾ ਐਕਸਪੀਰੀਅੰਸ ਉਹਨਾਂ ਨੇ ਸਾਂਝਾ ਕੀਤਾ। ਟੋਰਾਂਟੋ ਪੁਲਿਸ ਨੇ ਦੱਸਿਆ ਆ ਕਿ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਹਜ਼ਾਰ ਲੋਕਾਂ ਦੇ ਮੁਜ਼ਾਹਰੇ ਨੂੰ ਪ੍ਰੋਟੈਸਟ ਉਹਨੂੰ ਮੈਨੇਜ ਕੀਤਾ ਹਾ ਇਜ਼ਰਾਈਲ ਤੇ ਹਮਾਸ ਵਾਲੇ ਮਾਮਲੇ ਦੇ ਵਿੱਚ, ਔਰ ਕਈ ਮਿਲੀਅਨ ਡਾਲਰ ਲੱਗ ਗਏ ਇਸ ਰਿਸੋਰਸ ਦੇ ਉੱਤੇ। ਦੂਜੀ ਆ ਵੀ ਇਹਦੇ ਨਾਲ ਹਿੰਸਾ ਤੇ ਧਮਕੀਆਂ, ਉਹ ਵੀ ਇਹਦਾ ਹਿੱਸਾ ਬਣ ਰਿਹਾ ਹੈ। ਕਈ ਜਿਹੜੇ ਇਹ ਪ੍ਰੋਟੈਸਟਰ ਨੇ, ਇਹ ਇਸ ਵੇਲੇ ਥ੍ਰੈਟ ਦੇ ਰਹੇ ਜਾਂ ਵਾਇਲੈਂਸ ਕਰ ਰਹੇ ਆ ਕੁਝ ਸਮੇਂ ਦੇ ਵਿੱਚ ਜਿਹੜੀ ਇਹ ਐਕਟੀਵਿਟੀ ਨੂੰ ਡਿਸਟਰਬ ਕਰਨ ਦੇ ਲਈ। ਚੈਲੰਜ ਬਹੁਤ ਵੱਡਾ ਆ ਇਸ ਵੇਲੇ ਜਿਹੜੇ ਇਮੀਗ੍ਰੇਸ਼ਨ ਦੇ ਨਾਲ। ਇੱਕ ਵੱਡਾ ਕੰਸਰਨ ਇਹ ਆ ਕਿ ਨਵੇਂ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਵੱਖ-ਵੱਖ ਖੇਤਰਾਂ ਤੋਂ ਆਉਂਦੇ ਆ, ਵਾਇਲੈਂਸ ਕਰਦੇ ਆ, ਜਿੱਥੇ ਜਿਨ੍ਹਾਂ ਖੇਤਰਾਂ ਦੇ ਵਿੱਚ ਵਾਇਲੈਂਸ ਹੁੰਦੀ ਆ, ਉਹ ਜ਼ਿਆਦਾ ਆਮ ਹੋ ਗਈ ਆ ਗੱਲ ਧਰਨੇ ਮੁਜ਼ਾਹਰੇ ਕਰਨ ਦੇ ਵਿੱਚ। ਜਿਹੜਾ ਚਿੰਤਾ ਵਾਲੀ ਗੱਲ ਇਹ ਆ ਕਿ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਮਤਲਬ ਕਿਸੇ ਅਸੀਂ ਉਸ ਦੇਸ਼ ਦੇ ਵਿੱਚੋਂ ਆਏ ਆ ਜਿਸ ਦੇਸ਼ ਦੇ ਵਿੱਚ ਹਿੰਸਾ ਫੈਲ ਗਈ ਆ, ਤੇ ਉਹ ਫਿਰ ਇੱਥੇ ਜਦੋਂ ਆ ਕੇ ਧਰਨਾ ਮੁਜ਼ਾਹਰਾ ਕਰਦੇ ਆ ਤੇ ਉਹਦਾ ਅਸਰ ਤਾਂ ਇੱਥੇ ਹੀ ਪੈਂਦਾ। ਪੁਲਿਸ ਇਹ ਕਹਿ ਰਹੀ ਆ ਕਿ ਜਿਹੜਾ ਸਾਨੂੰ ਯਕੀਨ ਜਾਂ ਆਪਣਾ ਇੱਕ ਵਿਸ਼ਵਾਸ ਦਾ ਰਿਸ਼ਤਾ ਕਾਇਮ ਕਰਨਾ ਚਾਹੀਦਾ ਆ ਵੱਖ-ਵੱਖ ਕਮਿਊਨਿਟੀਜ਼ ਦੇ ਵਿੱਚ, ਸਪੈਸ਼ਲੀ ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਦਾ ਜਿਹੜਾ ਨੈਗੇਟਿਵ ਐਕਸਪੀਰੀਅੰਸ ਆ ਲਾ ਐਨਫੋਰਸਮੈਂਟ ਦੇ ਨਾਲ, ਉਹ ਨਾ ਹੋਵੇ, ਮਤਲਬ ਉਹਨਾਂ ਨੂੰ ਲੱਗੇ ਵੀ ਇਹ ਸਾਡੇ ਆਪਣੇ ਆ ਤੇ ਸਾਡੇ ਨਾਲ ਕੋਆਪਰੇਟ ਕਰਨ। ਸੋ ਜਿਹੜੀ ਇੱਕ ਹੈਲੀਫੈਕਸ ਨੇ ਇੱਕ ਇੰਪਲੀਮੈਂਟ ਕੀਤੀ ਆ ਸਿਵਿਲੀਅਨ ਜਿਹੜੀ ਕਮਿਊਨਿਟੀ ਸੇਫਟੀ ਟੀਮ, ਇਹਨਾਂ ਜਿਹੜੇ ਹੋਮਲੈਸਨੈਸ ਇਸ਼ੂ ਆ ਇਹਨੂੰ ਹੈਂਡਲ ਕਰਨ ਦੇ ਲਈ ਕਿ ਡਾਇਰੈਕਟ ਇਨਵੋਲਵਮੈਂਟ ਪੁਲਿਸ ਦੀ ਇਸ ਚੀਜ਼ ਦੇ ਵਿੱਚ ਨਾ ਹੋਵੇ। ਹੁਣ ਗਲਤੀਆਂ ਤੋਂ ਵੀ ਸਿੱਖ ਰਹੇ ਆ। ਹੈਲੀਫਲੈਕ ਹੈਲੀਫਲੈਕ ਹੈਲੀਫਲੈਕਸ ਜਿਹੜੀ ਆ, ਹੈਲੀਫੈਕਸ ਪੁਲਿਸ ਆ, ਹੈਲੀਫੈਕਸ ਪੁਲਿਸ ਇਸ ਵੇਲੇ ਯੂਜ਼ ਕਰ ਰਹੀ ਆ ਪਿਛਲੇ ਇਵੈਂਟਸ ਨੂੰ, ਜਿੱਦਾਂ ਜਿਹੜਾ ਵੀਹ ਸੌ ਇੱਕੀ ਦੇ ਵਿੱਚ ਇੱਥੇ ਇੱਕ ਹਿੰਸਾਤਮਕ ਜਿਹੜਾ ਪ੍ਰਦਰਸ਼ਨ ਹੋਇਆ ਸੀ ਕਿ ਆਪਣੇ ਰਿਸਪੌਂਸ ਨੂੰ ਭਵਿੱਖ ਦੇ ਵਿੱਚ ਇਹ ਕਿਸੇ ਨਾ ਕਿਸੇ ਤਰ੍ਹਾਂ ਇੰਪਰੂਵ ਕਰ ਸਕਣ। ਤੇ ਉਹ ਵੀ ਇਹ ਕਹਿ ਰਹੇ ਆ ਕਿ ਚੀਫ ਇਹ ਵੀ ਇਸ ਗੱਲ ਦੀ ਵੀ ਮੰਗ ਕਰ ਰਹੇ ਆ ਕਿ ਕਾਨੂੰਨ ਹੋਰ ਹੋਣੇ ਚਾਹੀਦੇ ਆ, ਕਿ ਪੁਲਿਸ ਆਫੀਸਰ ਜਿਹੜੇ ਆ ਉਹਨਾਂ ਨੂੰ ਮਤਲਬ ਤੰਗ ਨਾ ਕੀਤਾ ਜਾ ਸਕੇ ਜਾਂ ਉਹਨਾਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਕੁਛ ਨਾ ਕੁਛ ਕੀਤਾ ਜਾਵੇ। ਸੋ ਪਹਿਲਾਂ ਇੱਕਾ ਦੁੱਕਾ ਧਰਨੇ ਮੁਜ਼ਾਹਰੇ ਹੁੰਦੇ ਸੀ, ਹੁਣ ਕੈਨੇਡਾ ਦੇ ਵਿੱਚ ਇਹ ਜ਼ਿਆਦਾ ਹੋਣ ਲੱਗ ਪਏ ਆ ਤੇ ਚਿੰਤਾ ਜਿਹੜੀ ਇਸ ਵੇਲੇ ਵੱਡੀ ਹੋ ਗਈ ਆ। ਹੈਲੀਫੈਕਸ ਦੇ ਵਿੱਚ ਇਹ ਆਹ ਮੰਗਲਵਾਰ ਤੋਂ ਜਿਹੜੀ ਮੀਟਿੰਗ ਹੋਈ ਹੈ, ਇਹਨਾਂ ਦਾ ਐਨੂਅਲ ਸਮਿਟ ਆ, Canadian Association of Chief of Police, ਇਹਨਾਂ ਨੇ ਹਰ ਸਰਕਾਰ ਨੂੰ, ਮਤਲਬ ਕਿਸੇ ਵੀ ਚਾਹੇ ਫੈਡਰਲ ਲੈਵਲ ਤੇ ਹੋਵੇ ਜਾਂ ਪ੍ਰੋਵਿੰਸ਼ੀਅਲ ਲੈਵਲ ਤੇ ਹੋਵੇ ਜਾਂ ਕਿਸੇ ਵੀ ਲੈਵਲ ਦੇ ਉੱਤੇ ਹੋਵੇ, ਉਹਨਾਂ ਨੂੰ ਸਾਫ਼ ਤੌਰ ਤੇ ਕਿਹਾ ਕਿ ਤੁਸੀਂ ਸਾਡੀ ਮਦਦ ਕਰੋ, ਕੈਨੇਡਾ ਪਹਿਲਾਂ ਵਾਲਾ ਨਹੀਂ ਰਿਹਾ, ਧਰਨੇ ਮੁਜ਼ਾਹਰੇ ਪਹਿਲਾਂ ਵਾਲੇ ਨਹੀਂ ਰਹੇ, ਸਾਨੂੰ ਹੋਰ ਰਿਸੋਰਸਸ ਚਾਹੀਦੇ ਆ, ਸਾਨੂੰ ਮੋਰਲ ਸਪੋਰਟ ਚਾਹੀਦੀ ਆ, ਸਾਡੇ ਹੱਕ ਦੇ ਵਿੱਚ ਕਾਨੂੰਨ ਚਾਹੀਦੇ ਆ, ਸਾਨੂੰ ਫਾਈਨੈਂਸ਼ੀਅਲ ਸਪੋਰਟ ਚਾਹੀਦੀ ਆ ਤਾਂ ਕਿ ਅਸੀਂ ਇਹਨਾਂ ਇਹਨਾਂ ਦੇ ਨਾਲ ਨਜਿੱਠ ਸਕੀਏ, ਅਦਰਵਾਈਜ਼ ਕੰਮ ਜਿਹੜਾ ਇਸ ਵੇਲੇ ਮੁਸ਼ਕਲ ਹੋਇਆ ਹੈ। ਅਗਲੀ ਗੱਲਬਾਤ ਬੀਸੀ ਦੀ ਰਾਜਨੀਤੀ ਸੰਬੰਧੀ। ਬੀਸੀ ਦੇ ਵਿੱਚ ਇਸ ਵੇਲੇ ਸਿੱਧੀ ਸਿੱਧੀ ਐਨਡੀਪੀ ਦੀ ਸਰਕਾਰ ਆ, ਅਕਤੂਬਰ ਦੇ ਵਿੱਚ ਵੋਟਾਂ ਆ ਤੇ ਜਿਹੜੇ ਕੰਜ਼ਰਵੇਟਿਵ ਨੇ ਉਹਨਾਂ ਦੇ ਨੰਬਰ ਉੱਤੇ ਜਾ ਰਹੇ ਆ, ਬੀਸੀ ਯੂਨਾਈਟਿਡ ਦੇ ਨੰਬਰ ਥੱਲੇ ਆ, ਪਰ ਕਿਤੇ ਨਾ ਕਿਤੇ ਬੀਸੀ ਯੂਨਾਈਟਿਡ ਫੇਰ ਵੀ ਚਰਚਾ ਦੇ ਵਿੱਚ ਆ ਰਹੀ ਆ। ਬੀਸੀ ਯੂਨਾਈਟਿਡ ਨੇ ਹੁਣ ਕੈਵਨ ਫਾਲਕਨ ਉਹਨਾਂ ਨੇ ਇੱਕ ਨਵਾਂ ਐਲਾਨ ਕੀਤਾ ਜਿਹਦੇ ਨਾਲ ਹੋ ਸਕਦਾ ਉਹਨਾਂ ਨੂੰ ਕੁਛ ਨਾ ਕੁਛ ਬੂਸਟ ਮਿਲੇ। ਐਲਾਨ ਇਹ ਆ ਕਿ ਅਸੀਂ ਜਿਹੜਾ ਪ੍ਰੋਵਿੰਸ਼ੀਅਲ Income Tax ਆ, ਜਿਹੜਾ ਪ੍ਰੋਵਿੰਸ ਦਾ ਬੀਸੀ ਦਾ Income Tax ਆ, ਪਹਿਲੇ ਪੰਜਾਹ ਹਜ਼ਾਰ ਡਾਲਰ ਇਨਕਮ ਦੇ ਉੱਤੇ ਅਸੀਂ ਇਹਨੂੰ ਮਾਫ ਕਰ ਦਾਂਗੇ ਜਾਂ ਕੋਈ ਟੈਕਸ ਨਹੀਂ ਲਾਵਾਂਗੇ, ਜ਼ੀਰੋ ਟੈਕਸ ਲਾਵਾਂਗੇ ਜੇ ਸਾਡੀ ਪਾਰਟੀ ਜਿੱਤ ਜਾਂਦੀ ਹੈ। ਇਨਕਮ ਦੇ ਉੱਤੇ ਪੰਜਾਹ ਹਜ਼ਾਰ ਦੇ ਉੱਤੇ ਇੱਕ ਇੰਨੇ ਪਰਸੈਂਟ ਟੈਕਸ ਹੁੰਦਾ, ਫਿਰ ਉਹਦੀ ਬਰੈਕਟ ਇੱਦਾਂ ਇੱਦਾਂ ਬਣਦੀ ਜਾਂਦੀ ਆ, ਲੱਖ ਡਾਲਰ ਤੋਂ ਬਾਅਦ ਇੰਨਾ ਟੈਕਸ ਹੋ ਜਾਂਦਾ। ਇਹ ਕਹਿੰਦੇ ਪਹਿਲੇ ਪੰਜਾਹ ਹਜ਼ਾਰ 'ਤੇ ਕੋਈ ਪ੍ਰੋਵਿੰਸ਼ੀਅਲ ਟੈਕਸ ਨਹੀਂ, ਫੈਡਰਲ ਟੈਕਸ ਰਹੂਗਾ। ਸੋ ਇੱਕ ਵੱਡੀ ਗੱਲ ਹੋਊਗੀ ਜੇ ਇਹ ਕਰ ਦਿੰਦੇ। ਪਹਿਲੀ ਗੱਲ ਤਾਂ ਇਹਨਾਂ ਦੀ ਸਰਕਾਰ ਬਣੇ, ਦੂਜੀ ਗੱਲ ਫਿਰ ਜੇ ਇਹ ਫੈਸਲਾ ਲਾਗੂ ਕਰ ਦਿੰਦੇ ਆ ਤਾਂ ਇਹਦੇ ਨਾਲ ਬਹੁਤ ਵੱਡਾ ਫਾਇਦਾ ਹੋਣ ਦੀ ਆਸ ਆ। ਅੰਦਾਜ਼ਾ ਲਾਇਆ ਜਾ ਰਿਹਾ ਕਿ ਪੰਜ ਪੁਆਇੰਟ ਚਾਰ ਬਿਲੀਅਨ ਡਾਲਰ ਜਿਹੜਾ ਸਾਲਾਨਾ ਬੋਝ ਪਊਗਾ ਸਰਕਾਰ ਦੇ ਉੱਤੇ, ਲਗਭਗ ਸਾਢੇ ਪੰਜ ਬਿਲੀਅਨ ਡਾਲਰ ਦਾ। ਤੇ ਕੈਵਨ ਫਾਲਕਨ ਇਹ ਸੁਜੈਸਟ ਕਰ ਰਿਹਾ ਕਿ ਸਰਕਾਰ ਜਿਹੜੀ ਆ ਉਹ ਜਿਹੜੀ ਸਰਕਾਰ ਆ ਉਹਦੀ ਇਹਨੂੰ ਕਵਰ ਕਾਸਟ ਕਿਸੇ ਨਾ ਕਿਸੇ ਤਰ੍ਹਾਂ ਉਹ ਕਵਰ ਕੀਤੀ ਜਾਊਗੀ। ਦੂਜੇ ਪਾਸੇ ਜਿਹੜੇ ਜਿਹੜੀ ਵਿਰੋਧੀ ਆ ਉਹ ਇਸ ਗੱਲ ਨੂੰ ਕਹਿ ਰਹੇ ਵੀ ਉਹਨਾਂ ਨੇ ਕਰਨਾ ਕਿੱਥੋਂ ਆ। ਹੁਣ ਇੱਕ ਤੇ ਆ ਕੈਵਨ ਫਾਲਕਨ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਇਕਨੋਮੀ ਬਹੁਤ ਸਾਰੀ ਕਰੂਸ਼ੀਅਲ ਆ ਇਸ ਵੇਲੇ ਫੰਡਿੰਗ ਸਰਵਿਸਿਜ਼ ਦੇ ਲਈ ਤੇ ਲੋਕਾਂ ਨੂੰ ਸਪੋਰਟ ਕਰਨ ਦੇ ਲਈ, ਤੇ ਲੋਕ ਕਾਸਟ ਆਫ ਲਿਵਿੰਗ ਦੇ ਉੱਤੇ ਸਟਰਗਲ ਕਰ ਰਹੇ ਆ। ਆਪੋਜੀਸ਼ਨ ਇਹਨਾਂ ਦੀ ਪਾਰਟੀ ਇਸ ਵੇਲੇ ਸੱਤਾਧਾਰੀ ਪਾਰਟੀ ਆ ਐਨਡੀਪੀ, ਐਨਡੀਪੀ ਦੇ ਆਗੂ ਨੇ ਤੇ ਸਾਡੇ ਮੁੱਖ ਮੰਤਰੀ ਜਿਹੜੇ ਪ੍ਰੀਮੀਅਰ ਨੇ ਡੇਵਿਡ ਈਬੀ, ਡੇਵਿਡ ਈਬੀ ਨੇ ਆਲੋਚਨਾ ਇਸ ਗੱਲ ਕਰਕੇ ਕੀਤੀ ਆ ਵੀ ਇਹ ਐਵੇਂ ਇੱਕ ਢੰਗ ਤਰੀਕਾ ਹੀ ਆ, ਟੈਕਟਿਕ ਹੀ ਆ ਅਸਲ ਦੇ ਵਿੱਚ ਲੋਕਾਂ ਨੂੰ ਉਲਝਾਉਣ ਦਾ, ਕਿ ਤੁਹਾਡਾ ਟੈਕਸ ਬਚੂਗਾ, ਪਰ ਜੇ ਇਹ ਟੈਕਸ ਕੱਟ ਕਰ ਦਿੰਦੇ ਆ ਤਾਂ ਦੂਜੇ ਪਾਸੇ ਕੋਈ ਨਾ ਕੋਈ ਫੀਸ ਜਾਂ ਚਾਰਜ ਵਧਾਉਣਗੇ, ਜਿਹਦਾ ਮਤਲਬ ਲਾ ਪਾ ਕੇ ਉੱਥੇ ਹੀ ਆ ਜਾਣਾ। ਜਿਹੜੀ ਡੇਵਿਡ ਈਬੀ ਦੀ ਪੋਜੀਸ਼ਨ ਆ, ਇਹਨਾਂ ਨੇ ਜਿਹੜੇ ਐਨ ਡੀ ਪੀ ਦੇ ਪਹਿਲੇ ਮੈਜਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਐਮ ਐਸ ਪੀ ਐਲੀਮੀਨੇਟ ਕੀਤਾ, ਐਮ ਐਸ ਪੀ ਪ੍ਰੀਮੀਅਮ ਜਿਹੜਾ ਸੀਗਾ, ਤੁਹਾਨੂੰ ਯਾਦ ਹੋਊਗਾ ਥੋੜ੍ਹਾ ਚਿਰ ਪਹਿਲਾਂ ਹੀ ਬਹੁਤ ਵੱਡੀ ਗਿਣਤੀ ਲੋਕਾਂ ਨੂੰ ਪਝੱਤਰ ਡਾਲਰ ਮਹੀਨੇ ਦੇ ਦੇਣੇ ਪੈਂਦੇ ਸੀ। ਜਿਹੜੇ ਨਵੇਂ ਆ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ, ਪਝੱਤਰ ਡਾਲਰ ਇੱਕ ਬੰਦੇ ਨੂੰ ਐਮ ਐਸ ਪੀ ਦੇ ਦੇਣੇ ਪੈਂਦੇ ਸੀ। ਇਹਨਾਂ ਨੇ ਐਲੀਮੀਨੇਟ ਕਰਤੇ ਉਹ ਬਿਨਾਂ ਕਿਸੇ ਰੌਲੇ ਤੋਂ ਵੀ ਕਿਹਦੀ ਕਿੰਨੀ ਆਮਦਨ ਆ, ਸਾਰਿਆਂ ਨੂੰ ਫ੍ਰੀ। ਆਈ ਸੀ ਬੀ ਸੀ ਦੇ ਰੇਟ ਇਹਨਾਂ ਨੇ ਫਰੀਜ਼ ਕਰ ਦਿੱਤੇ, ਬਹੁਤ ਵੱਡਾ ਫਰਕ ਪਿਆ ਉਹਦੇ ਨਾਲ। ਆਹ ਜਿਹੜੇ ਟੋਲ ਜਿਹੜੇ ਸੀਗੇ ਉਹ ਇਹਨਾਂ ਨੇ ਬੰਦ ਕਰ ਦਿੱਤੇ। ਮਿਨੀਮਮ ਵੇਜਸ ਕਿਸੇ ਵੇਲੇ ਬੀ ਸੀ ਦਾ ਸਭ ਤੋਂ ਘੱਟ ਹੁੰਦਾ ਸੀ ਪੂਰੇ ਕੈਨੇਡਾ ਦੇ ਵਿੱਚ, ਇਹਨਾਂ ਨੇ ਲਗਭਗ ਉੱਪਰਲਿਆਂ ਦੇ ਵਿੱਚ ਲੈ ਆਂਦਾ। ਸੋ ਉਹ ਡੇਵਿਡ ਵੀ ਹੁਣ ਆਪਣੀ ਗੱਲ ਦੱਸ ਰਹੇ ਆ, ਪਰ ਕੈਵਨ ਫਾਲਕਨ ਕਹਿੰਦੇ ਵੀ ਆਹ ਕੰਮ ਅਸੀਂ ਕਰਾਂਗੇ ਜਿਹਦੇ ਨਾਲ ਵੱਡਾ ਫਾਇਦਾ ਹੋਣਾ। ਦੋਵਾਂ ਦੇ ਵਿੱਚ ਵਿਚਾਰਧਾਰਕ ਵਖਰੇਵੇਂ ਨੇ। ਜਿਹੜੇ ਐਬੀ ਆ ਉਹ ਇਹ ਕਹਿ ਰਹੇ ਆ ਕਿ ਜਿਹੜੇ ਫਾਲਕਨ ਨੇ ਅਸਲ ਦੇ ਵਿੱਚ ਮਤਲਬ ਐਕਸਟਰੀਮ ਵਿਊ ਆ ਦੋਵਾਂ ਦੇ ਪਬਲਿਕ ਸਰਵਿਸ ਕੱਟ ਕਰਨ ਦੇ ਵਿੱਚ ਕਿ ਸੈਂਟਰ ਲੈਫਟ ਲੀਡਰ ਜਿਹੜੇ ਨੇ। ਦੂਜੀ ਕੈਵਨ ਫਾਲਕਨ ਨੇ ਜਿਹੜੀ ਇਹ ਇੱਕ ਅਨਾਉਂਸਮੈਂਟ ਪਹਿਲਾਂ ਕੀਤੀ ਆ, ਉਹ ਜਿਹੜੀ ਇਹਨਾਂ ਦੀ ਕੈਂਪੇਨ ਸਟ੍ਰੈਟਜੀ ਇੱਕ ਮੰਨੀ ਜਾ ਸਕਦੀ ਆ, ਜਿਹੜੀ ਕਿ ਥੋੜ੍ਹਾ ਜਿਹਾ ਇਲੈਕਸ਼ਨ ਦੇ ਨੇੜੇ ਜਾ ਕੇ ਉਹਨੂੰ ਇੰਟੈਂਸੀਫਾਈ ਕਰਦੀ ਆ ਜਾਂ ਇਹਨਾਂ ਦੀ ਕੈਂਪੇਨ ਨੂੰ ਤੇਜ਼ ਕਰ ਦਿੰਦੀ ਆ। ਕੁਛ ਜਿਹੜੇ ਐਨਾਲਿਸਟ ਕਹਿੰਦੇ ਆ ਕਿ ਸਟ੍ਰੈਟਜਿਕ ਮੂਵ ਆ ਕੈਵਨ ਫਾਲਕਨ ਦਾ ਲੋਕਾਂ ਨੂੰ ਅਪੀਲ ਕਰਨ ਦੇ ਲਈ, ਜਾਂ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹ ਘੱਟੋ ਘੱਟ ਉਹਨੂੰ ਅਸੀਂ ਬਈ ਰੀਗੇਨ ਕਰ ਸਕੀਏ, ਉਹਨਾਂ ਨੂੰ ਉੱਥੇ ਆਪਣੇ ਕੋਲ ਸਾਂਭ ਸਕੀਏ ਜਿਹੜੇ ਬੀਸੀ ਕੰਜ਼ਰਵੇਟਿਵਸ ਦੇ ਵਿੱਚ ਜਾ ਚੁੱਕੇ ਆ। ਬੀਸੀ ਕੰਜ਼ਰਵੇਟਿਵਸ ਜਿਹੜੇ ਨੇ ਉਹ ਇਸ ਵੇਲੇ ਲਗਾਤਾਰ ਪਪੂਲੈਰਿਟੀ ਉਹਨਾਂ ਦੀ ਵੱਧ ਰਹੀ ਹੈ, ਪਾਰਟਿਕੂਲਰਲੀ ਕਿਉਂਕਿ ਫੈਡਰਲ ਕੰਜ਼ਰਵੇਟਿਵ ਪਾਰਟੀ ਦੀ ਪਪੂਲੈਰਿਟੀ ਵੱਧ ਰਹੀ ਆ, ਉਹਦਾ ਪ੍ਰਭਾਵ ਇੱਧਰਲੇ ਪਾਸੇ ਵੀ ਪੈ ਰਿਹਾ। ਸੋ ਇਹ ਅਨਾਉਂਸਮੈਂਟ ਦੇ ਨਾਲ ਇੱਕ ਵਾਰੀ ਧਿਆਨ ਤਾਂ ਬੀਸੀ ਯੂਨਾਈਟਿਡ ਵੱਲ ਗਿਆ, ਕਿਉਂਕਿ ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਖਬਰਾਂ ਇਹ ਲੱਗੀਆਂ ਆ, ਪਰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਹ ਉੱਪਰ ਨੂੰ ਜਾਂਦਾ, ਇਹਨਾਂ ਦਾ ਨੰਬਰ ਨਹੀਂ ਜਾਂਦਾ, ਸਿਰਫ ਰੌਲੇ ਗੋਲੇ ਦੇ ਵਿੱਚ ਹੀ ਪਾਰਟੀ ਖਤਮ ਹੋਈ ਆ ਜਾਂ ਖਤਮ ਹੋਣ ਦਾ ਅਰਥ ਆ ਕਿ ਨੰਬਰ ਇੰਨੇ ਡਾਊਨ ਚਲੇ ਗਏ ਜਾਂ ਸੱਚਮੁੱਚ ਹੀ ਇਹ ਪਾਰਟੀ ਦਾ ਕੋਈ ਵੱਡਾ ਨੁਕਸਾਨ ਹੋਇਆ, ਇਹ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲ ਜਿਹੜੀ ਖਬਰ ਉਹ ਮੈਨੀਟੋਬਾ ਤੋਂ। ਵਿਨੀਪੈਗ ਦੇ ਵਿੱਚ ਸੈਵਨ ਇਲੈਵਨ ਸਟੋਰ ਬੰਦ ਹੋ ਰਹੇ ਆ। ਕਿੰਨੇ ਸਟੋਰ, ਮਤਲਬ ਇਹ ਨਹੀਂ ਵੀ ਸਰਕਾਰ ਬੰਦ ਕਰ ਰਹੀ ਜਾਂ ਕੋਈ ਕਾਨੂੰਨ ਉਹਨਾਂ ਨੂੰ ਬੰਦ ਕਰਾ ਰਿਹਾ, ਉਹ ਆਪ ਹੀ ਬੰਦ ਕਰੀ ਜਾਂਦੇ ਆ। ਤੁਹਾਨੂੰ ਪਤਾ ਕਿ ਸੈਵਨ ਇਲੈਵਨ ਦਾ ਕੈਨੇਡਾ ਦੇ ਵਿੱਚ ਇੱਕ ਆਪਣੀ ਮਹੱਤਵ ਮਹੱਤਵ ਹੈ ਦੀ ਇੱਕ ਆਪਣੀ ਇੰਪੋਰਟੈਂਸ ਆ, ਜਿਹੜੇ ਲੰਬੇ ਸਮੇਂ ਤੋਂ ਜਿਹੜੀ ਕਹਿ ਲਓ ਕਿ ਸਲਰਪੀ ਕੈਪੀਟਲ ਦੁਨੀਆ ਦੇ ਵਿੱਚ ਇਹ ਸੈਵਨ ਇਲੈਵਨ ਨਾ ਸਿਰਫ ਕੈਨੇਡਾ ਦੇ ਵਿੱਚ ਹੈਗੀ ਆ। ਦੋ ਵਿਨੀਪੈਗ ਸਿਟੀ ਕੌਂਸਲਰ ਇਹ ਕਹਿ ਰਹੇ ਆ ਕਿ ਕੰਪਨੀ ਅਫੀਸ਼ੀਅਲਸ ਨੇ ਉਹਨਾਂ ਨੂੰ ਦੱਸਿਆ ਕਿ ਦਸ ਸ਼ਹਿਰ ਦੇ ਸਟੋਰ ਜਿਹੜੇ ਨੇ ਇਸ ਵੇਲੇ ਉਹ ਬੰਦ ਹੋ ਰਹੇ ਆ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਹੈਲਪ ਦੀ ਉਡੀਕ ਕਰ ਰਹੇ ਆ ਵੀ ਇਹਦੇ ਤੋਂ ਰੋਕਿਆ ਜਾ ਸਕੇ। ਪਹਿਲੀ ਵਾਰ ਨਹੀਂ ਆ ਕਿ ਕੋਈ ਸੈਵਨ ਇਲੈਵਨ ਜਿਹੜੇ ਆ ਇਹ ਬੰਦ ਹੋ ਰਿਹਾ ਵਿਨੀਪੈਗ ਦੇ ਵਿੱਚ, ਪਹਿਲਾਂ ਵੀ ਜਿਹੜੇ ਸੈਵਨ ਇਲੈਵਨ ਨੇ ਉਹ ਕਿੰਨੇ ਸਟੋਰ ਬੰਦ ਹੋਏ ਆ। ਸੋ ਇਹ ਪਹਿਲੀ ਵਾਰੀ ਨਹੀਂ ਸੈਵਨ ਇਲੈਵਨ ਸਟੋਰ ਦਾ ਵਿਨੀਪੈਗ ਦੇ ਵਿੱਚ ਬੰਦ ਹੋਣਾ। ਵਿਲੀਅਮ ਐਵਨਿਊ ਸੈਵਨ ਇਲੈਵਨ ਬੰਦ ਹੋਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਇਹ ਕ੍ਰਾਈਮ ਕਰਕੇ ਬੰਦ ਹੋ ਗਿਆ। ਮਤਲਬ ਰੋਜ਼ ਹੀ ਅੰਦਰ ਵੜ ਕੇ ਕੋਈ ਨਾ ਕੋਈ ਮਾਰ ਕੁੱਟ, ਰੋਜ਼ ਹੀ ਸਮਾਨ ਚੱਕ ਕੇ ਲੈ ਜਾਂਦੇ। ਤਾਂ ਹੁਣ ਉਹ ਕਿੰਨੇ ਕੁ ਬੰਦੇ ਸਿਕਿਉਰਿਟੀ ਦੇ ਰੱਖਣ ਤੇ ਕੀ ਉਹਦੇ ਵਿੱਚੋਂ ਖੱਟਣ ਤੇ ਕੀ ਉਹਦੇ ਵਿੱਚੋਂ ਬਚਾਉਣ, ਉਹਨਾਂ ਨੇ ਸਟੋਰ ਹੀ ਬੰਦ ਕਰ ਦਿੱਤਾ। ਸੋ ਹੁਣ ਜਿਹੜੇ ਸਲਰਪੀ ਫੈਨ ਜਾਂ ਡਰਿੰਕ ਫੈਨ ਹੁੰਦੇ ਆ, ਉਹ ਸਾਰੇ ਇੱਧਰਲੇ ਪਾਸੇ ਤੇ ਬਹੁਤ ਸਾਰੇ ਲੋਕ ਜਿਹੜੇ ਫਰੀਕੁਐਂਟ ਇੱਥੇ ਵਿਜ਼ਿਟਰ ਹੁੰਦੇ ਆ, ਪਰ ਹੁਣ ਕੁਛ ਵਜ੍ਹਾਵਾਂ ਕਰਕੇ, ਕੁਛ ਗੱਲਾਂ ਕਰਕੇ ਜਿਹੜਾ ਇਹਨੂੰ ਉਹ ਮਹਿਸੂਸ ਕਰਦੇ ਆ ਕਿ ਬੰਦ ਕਰਨਾ ਪੈ ਰਿਹਾ। ਦੂਜੇ ਸੈਵਨ ਇਲੈਵਨ ਜਿਹੜਾ ਬੰਦ ਹੋਇਆ ਸੀ ਇਨਰ ਸਿਟੀ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ, ਉਸੇ ਤਰੀਕੇ ਦੇ ਨਾਲ ਹੁਣ ਬਾਕੀ ਹੋ ਰਹੇ ਆ। ਜਿਹੜੇ ਸੈਵਨ ਇਲੈਵਨ ਨੇ ਉਹ ਬਰਾਬਰ ਰਹਿਣਾ ਚਾਹੁੰਦੇ ਆ, ਪਰ ਘੱਟੋ ਘੱਟ ਦਸ ਸਟੋਰ ਇਹਨਾਂ ਦੇ ਬੰਦ ਹੋ ਰਹੇ ਆ, ਕਿਉਂਕਿ ਹਾਲਾਤ ਬਦਲ ਗਏ ਆ, ਕ੍ਰਾਈਮ ਆ ਜਾਂ ਜਿਹੜੀਆਂ ਦੂਜੀਆਂ ਗੱਲਾਂ ਨੇ, ਇਸ ਕਰਕੇ ਇਹਦੇ ਉੱਤੇ ਦਸ ਸਟੋਰ ਵਿਨੀਪੈਗ ਦੇ ਵਿੱਚ ਸੈਵਨ ਇਲੈਵਨ ਦੇ ਕ੍ਰਾਈਮ ਜਾਂ ਉਹ ਵਾਇਬਲ ਨਹੀਂ ਆ, ਉਹਨਾਂ ਨੂੰ ਬਚਦਾ ਬੁਚਦਾ ਉਹਨਾਂ ਕੁਛ ਨਹੀਂ ਆ, ਇਸ ਕਰਕੇ ਬੰਦ ਹੋ ਰਹੇ ਆ। ਆਖਰੀ ਗੱਲਬਾਤ ਦੋਸਤੋ ਮੌਸਮ ਦੇ ਬਾਰੇ ਕਰਨੀ ਹੈ। ਹਜੇ ਗਰਮੀਆਂ ਚੱਲਦੀਆਂ, ਥੋੜ੍ਹੇ ਜਿਹੇ ਦਿਨ ਗਰਮੀਆਂ ਦੇ ਵਿੱਚ ਦੋ ਕੁ ਹਫ਼ਤੇ ਪਏ ਆ। ਇਹਦੇ ਤੋਂ ਬਾਅਦ ਫਿਰ ਜਦੋਂ ਜਾ ਕੇ ਸਰਦੀਆਂ ਸ਼ੁਰੂ ਹੁੰਦੀਆਂ ਆ, ਤੇ ਸਰਦੀਆਂ ਦੇ ਵਿੱਚ ਇਸ ਵਾਰੀ ਪਹਿਲਾਂ ਹੀ ਅੰਦਾਜ਼ਾ ਲਾਇਆ ਜਾ ਰਿਹਾ ਕਿ ਸਰਦੀਆਂ ਵੱਖਰੀਆਂ ਹੋਣਗੀਆਂ, ਕਿ ਜਿਹੜਾ ਵੈਦਰ ਪੈਟਰਨ ਆ ਇਸ ਵੇਲੇ ਜਿਹੜੇ ਕੁਛ ਥਾਵਾਂ ਦੇ ਉੱਤੇ ਉਹ ਵੱਖਰਾ ਹੋਏਗਾ ਕੈਨੇਡਾ ਦਾ। ਇਸ ਸਰਦੀ ਦੇ ਵਿੱਚ ਜਿਹੜਾ ਮੌਸਮ ਆ, ਜਿਹੜਾ ਠੰਡ ਪਊਗੀ ਈਸਟ ਦੇ ਵਿੱਚ, ਰੌਕੀਜ਼ ਤੋਂ ਲੈ ਕੇ ਓਨਟਾਰੀਓ ਤੱਕ ਬਹੁਤੇ ਹਿੱਸਿਆਂ ਦੇ ਵਿੱਚ ਕੈਨੇਡਾ ਦੇ ਵਿੱਚ ਜਿਹੜੇ ਆਮ ਜਿੰਨੀ ਠੰਡ ਪੈਂਦੀ ਆ ਸਿਆਲਾਂ ਨੂੰ, ਉਹ ਤੋਂ ਜ਼ਿਆਦਾ ਠੰਡ ਪੈਣੀ ਆ। ਕੋਲਡ ਪੀਕ ਦੱਸਿਆ ਜਾ ਰਿਹਾ ਕਿ ਇਹ ਲੇਟ ਜਨਵਰੀ ਤੇ ਫਰਵਰੀ ਦੇ ਸ਼ੁਰੂ ਦੇ ਵਿੱਚ ਜਿਹੜੇ ਸਪੈਸ਼ਲੀ ਇੱਥੇ ਗ੍ਰੇਟ ਲੇਕ ਵਾਲੇ ਇਲਾਕੇ ਦੇ ਵਿੱਚ ਹੋਣਗੇ। ਬ੍ਰਿਟਿਸ਼ ਕੋਲੰਬੀਆ ਜਿਹੜਾ ਆ ਉਹ ਯੂਜ਼ੂਅਲ ਜਿੰਨਾ ਹੁੰਦਾ ਆ ਉਹਦੇ ਨਾਲੋਂ ਜ਼ਿਆਦਾ ਠੰਡ ਪਊਗੀ ਬੀਸੀ ਦੇ ਵਿੱਚ, ਪਰ ਉਨੀ ਨਹੀਂ ਜਿੰਨੀ ਬਾਕੀ ਕੈਨੇਡਾ ਦੇ ਵਿੱਚ ਪੈਣੀ ਆ। ਕੁਬੈਕ ਥੋੜ੍ਹਾ ਜਿਹਾ ਵਾਰਮ ਦੱਸਿਆ ਜਾ ਰਿਹਾ ਕਿ ਕੁਬੈਕ ਤੇ ਜਿਹੜੇ ਦੂਜੇ ਇਲਾਕੇ ਆ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਨਾਰਮਲ ਤੋਂ ਹਾਇਰ ਟੈਂਪਰੇਚਰ ਰਹੂਗਾ, ਭਾਵ ਥੋੜ੍ਹੀ ਜਿਹੀ ਗਰਮੀ ਇੱਥੇ ਜ਼ਿਆਦਾ ਹੋਊਗੀ। ਜਿਹੜਾ ਈਸਟ ਦੇ ਵਿੱਚ ਆ ਉੱਥੇ ਜਿਹੜੇ ਗ੍ਰੇਟ ਲੇਕ ਜਾਂ ਨਿਊ ਫਾਊਂਡਲੈਂਡ ਜਾਂ ਉਧਰਲੇ ਪਾਸੇ ਆ, ਪ੍ਰੈਸੀਪੀਟੇਸ਼ਨ ਜਿਹੜੀ ਆ ਅਬਵ ਐਵਰੇਜ ਰਹਿਣ ਦੀ ਗੱਲਬਾਤ ਦੱਸੀ ਜਾ ਰਹੀ ਹੈ। ਸੋ ਥੋੜ੍ਹਾ ਜਿਹਾ ਮੌਸਮ ਐਤਕੀ ਸਰਦੀਆਂ ਦਾ ਵੱਖਰਾ ਹੋਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।